ਸਾਕਤ ਬਿਰਤੀ ਦੇ ਮਨੁੱਖ ਦੀ ਸੰਗਤ ਕਰਨੀ ਬੜੀ ਦੂਰ ਦੀ ਗੱਲ ਆ। ਉਹਨੂੰ ਇਹ ਮਹਿਸੂਸ ਕਰਾਇਆ ਵੀ ਉਹ ਤੋਂ ਦੂਰ ਦੇਖ ਕੇ ਭੱਜ ਜਾਣਾ ਚਾਹੀਦਾ, ਟਲ ਜਾਣਾ ਚਾਹੀਦਾ। ਸਾਕਤ ਸੰਗ ਨਾ ਕੀਜੀਐ ਦੂਰੈ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਕਹਿੰਦੇ ਭਾਈ ਇਹ ਉਹ ਹਾਲ ਆ ਵੀ ਕਾਲੇ ਬਰਤਨ ਕੋਲੇ ਖੜਾਂਗੇ, ਮਾੜਾ ਮੋਟਾ ਦਾਗ ਤੇ ਲੱਗ ਹੀ ਜਾਣਾ। ਵੀ ਕੋਈ ਸਾਕਤ ਬੰਦਾ ਆਏਗਾ, ਆਪਣੀਆਂ ਗੱਲਾਂ ਦੀ ਛਾਪ ਮਾੜੀ ਮੋਟੀ ਤੇ ਛੱਡ ਜਾਏਗਾ। ਜੇ ਤੁਸੀਂ ਰੋਜ਼ ਗੁਰਦੁਆਰੇ ਜਾ ਰਹੇ ਹੋ, ਮਹਿਸੂਸ ਤੇ ਕਰਾ ਜਾਏਗਾ ਵੀ ਇਦਾਂ ਜਾਣ ਦਾ ਕੀ ਫਾਇਦਾ, ਮੈਂ ਕਿਹੜਾ ਜਾਣਾ। ਇਦਾਂ ਬਹੁਤ ਮਨੁੱਖ ਨੂੰ ਕੰਪੈਰੀਜ਼ਨ ਕਰਦੇ ਵੀ ਹਨ ਵੀ ਲੈ ਭਾਈ ਫਲਾਨੇ ਬੰਦੇ ਕਿਹੜਾ ਗੁਰਦੁਆਰੇ ਆਉਂਦੇ, ਉਹ ਕਿਹੜਾ ਮੰਦਰ ਮਸਜਿਦ ਜਾਂਦੇ, ਉਹ ਕਿਹੜਾ ਨਾਮ ਜਪਦੇ, ਉਹਨਾਂ ਦੇ ਘਰੇ ਤੇ ਧਨ ਪਦਾਰਥ ਬਹੁਤ ਪਿਆ, ਕਾਰਾਂ ਕੋਠੀਆਂ ਬੜਾ, ਉਹਨਾਂ ਦੇ ਪਦਾਰਥ ਦਾ ਮਟੀਰੀਅਲਿਜ਼ਮ ਦਾ ਭੰਡਾਰ ਭਰੇ ਪਏ ਹਨ। ਪਰ ਉਹਨਾਂ ਹਿਰਦੇ ਦੀ ਪੀੜਾ ਨੂੰ ਤੇ ਦੇਖੋ ਕਦੇ, ਹਿਰਦਾ ਉਹਨਾਂ ਦਾ ਇਸ ਪ੍ਰਕਾਰ ਸੜ ਰਿਹਾ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ ਜੋ ਪੱਕਾ ਰੋਗੀ ਬਿਲ ਲਾਏ। ਗੁਰੂ ਨਾਨਕ ਸਾਹਿਬ ਕਹਿ ਰਹੇ ਆ, ਮੈਂ ਆਪਣੇ ਕੋਲੋਂ ਥੋੜਾ ਕਹਿ ਰਿਹਾ, ਗੁਰੂ ਨਾਨਕ ਕਹਿ ਰਿਹਾ ਵੀ ਜਿੰਨਾ ਸੰਗਤ ਵਿਸਾਰ ਦਿੱਤੀ ਆ, ਜਿੰਨਾ ਗੁਰਬਾਣੀ ਵਿਸਾਰ ਦਿੱਤੀ ਆ, ਉਹਨਾਂ ਦਾ ਹਿਰਦਾ ਜਿਹੜਾ ਅੰਦਰ ਦਾ ਹੈ ਉਹ ਕੋਹੜ ਦੇ ਰੋਗੀ ਵਾਂਗੂ ਬਿਲਕ ਰਿਹਾ ਹੁੰਦਾ।